Hoshairpur ਜ਼ਿਲ੍ਹੇ ਦਾ ਇੱਕ ਪਿੰਡ ਦਿਖਾਉਣੇ ਆ ਬਾਈ। ਪਿੰਡ ਬਹੁਤ ਜ਼ਿਆਦਾ ਸੋਹਣਾ, ਪਰ ਪਿੰਡ ਦੇ ਵਿੱਚ ਕੁਝ ਪਾਬੰਦੀਆਂ ਲੱਗੀਆਂ ਹੋਈਆਂ ਨੇ। ਕੁਝ ਪਾਬੰਦੀਆਂ ਖੁਸਰਿਆਂ ਤੇ ਨੇ, ਭੰਡਾਂ ਤੇ ਨੇ, ਮਰਾਸੀਆਂ ਤੇ ਨੇ। ਪਿੰਡ ਦੇ ਬਾਹਰ ਇੱਕ ਬੋਰਡ ਲੱਗਿਆ ਹੋਇਆ ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ, ਤੇ ਉੱਪਰ ਜ਼ਰੂਰੀ ਸੂਚਨਾ ਤੇ ਲਿਖਿਆ ਹੋਇਆ ਵੀ ਜਿਹੜੀ ਖੁਸਰਿਆਂ ਦੀ ਵਧਾਈ ਉਹ ਸਿਰਫ ਗਿਆਰਾਂ ਸੌ ਰੁਪਏ ਹੈ, ਜਿਹੜੀ ਬਾਜੀਗਰਾਂ ਦੀ ਵਧਾਈ ਉਹ ਪੰਜ ਸੌ ਰੁਪਏ ਹੈ, ਮਰਾਸੀਆਂ ਦੀ ਵਧਾਈ ਉਹ ਵੀ ਪੰਜ ਸੌ ਹੈ, ਭੰਡਾਂ ਦੀ ਵਧਾਈ ਜਿਹੜੀ ਉਹ ਵੀ ਪੰਜ ਸੌ ਰੁਪਏ ਹੈ। ਬਾਹਰੋਂ ਕੋਈ ਵੀ ਪਿੰਡ ਦੇ ਵਿੱਚ ਆ ਕੇ ਜਿਹੜਾ ਲੋਹੜੀ ਨਹੀਂ ਮੰਗ ਸਕਦਾ। ਤੇ ਕੋਈ ਵੀ ਬੰਦਾ, ਆਪਾਂ ਵੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਜਿਹੜਾ ਡੈਕ ਵਜਾ ਕੇ ਲੰਘਦੇ ਨੇ, ਤੇ ਇਸ ਪਿੰਡ ਦੇ ਵਿੱਚ ਜਿਹੜਾ ਮਨਾ ਕੀਤਾ ਹੋਇਆ ਵੀ ਕੋਈ ਵੀ ਜਿਹੜਾ ਜੱਟ ਹੈ, ਭਾਵੇਂ ਕੋਈ ਕਿਸੇ ਵੀ ਜਾਤ ਦਾ, ਜਿਹੜਾ ਡੈਕ ਵਜਾ ਕੇ ਨਹੀਂ ਲੰਘ ਸਕਦਾ। ਤੇ ਸਭ ਤੋਂ ਵੱਡੀ ਗੱਲ, ਗੁਰਦੁਆਰਾ ਰਾਮਸਰ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਜਿਹੜਾ ਇੱਥੇ ਇੱਕ ਗੁਰਦੁਆਰਾ ਵੀ ਬਣਿਆ ਹੋਇਆ ਆ। ਜਿਹੜਾ ਤੁਸੀਂ ਸਾਹਮਣੇ ਗੁਰਦੁਆਰਾ ਵੇਖ ਰਹੇ ਹੋ, ਇਸ ਪਿੰਡ ਨੂੰ ਜਿਹੜਾ ਇੱਕ ਮਾਣ ਪ੍ਰਾਪਤ ਹੋਇਆ ਵੀ ਗੁਰੂ ਜੀ ਜਿਹੜੇ ਇੱਥੇ, ਛੇਵੇਂ ਗੁਰੂ ਜੀ ਜਿਹੜੇ ਇੱਥੇ ਆਏ ਹੋਏ ਨੇ। ਤੇ ਪਿੰਡ ਦੇਖਣ ਨੂੰ ਕਹੀਏ ਆਪਾਂ, ਪਿੰਡ ਦੇਖਣ ਨੂੰ ਬਹੁਤ ਸੋਹਣਾ ਹੈ, ਆਲੀਸ਼ਾਨ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ ਨੇ, ਤੇ ਪਿੰਡ ਦੇ ਵਿੱਚ ਜਿਹੜੀ ਸਫਾਈ ਬਹੁਤ ਹੈ। ਤੇ ਆ ਜੋ ਪਿੰਡ ਦੀਆਂ ਤੁਹਾਨੂੰ ਕੁਝ ਇਮਾਰਤਾਂ ਦਿਖਾਉਂਦੇ ਆ। ਤੇ ਆਹ ਦੇਖੋ ਬਈ, ਪਿੰਡ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਜਿਹੜਾ ਉੱਪਰ support social and health club, ਤੇ ਇੱਥੇ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਵੀ ਯਾਦਗਾਰ ਬਣਾਈ ਹੋਈ ਆ, ਸ਼ਹੀਦ ਊਧਮ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਭਗਤ ਸਿੰਘ ਜੀ, ਹੈ ਨਾ, ਸਰਦਾਰ ਭਗਤ ਸਿੰਘ ਸੌਰੀ, ਤੇ ਸਾਰਿਆਂ ਦੀ ਜਿਹੜੇ ਬਹੁਤ ਆਪਣੇ ਯੋਧੇ ਹੋਏ ਨੇ ਜਿਹੜੇ ਕੌਮ ਦੇ, ਉਹਨਾਂ ਦੀਆਂ ਜਿਹੜੀਆਂ ਇੱਕ ਵਧੀਆ ਮੂਰਤਾਂ ਜਿਹੜੀਆਂ ਬਣਾਈਆਂ ਹੋਈਆਂ ਨੇ। ਤੇ ਗੁਰੂ ਘਰ ਦੇ ਦਰਸ਼ਨ ਜਿਹੜੇ ਤੁਸੀਂ ਕਰ ਲਏ, ਤੇ ਹੁਣ ਆਜੋ ਤੁਹਾਨੂੰ ਜਿਹੜਾ ਪਿੰਡ ਦਿਖਾਉਂਦੇ ਆ। ਪਿੰਡ ਦੇ ਵਿੱਚ ਕਾਫੀ ਕਰੋੜਾਂ ਰੁਪਏ ਦੀਆਂ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ ਨੇ, ਜਿਹ ਤੋਂ ਪਤਾ ਲੱਗਦਾ ਵੀ ਪਿੰਡ ਦੇ ਵਿੱਚ ਜਿਹੜੇ ਕਾਫੀ ਤਰਨਾਟ ਬੰਦੇ ਰਹਿੰਦੇ ਨੇ। ਪਰ ਖੁਸਰਿਆਂ ਵਾਸਤੇ ਇੱਕ ਵੱਡੀ ਪਾਬੰਦੀ ਆ ਜਿਹੜੀ ਵੀ ਖੁਸਰੇ ਇੱਥੇ ਪਿੰਡ ਦੇ ਵਿੱਚ ਆ ਤਾਂ ਸਕਦੇ ਨੇ, ਪਰ ਕੋਈ ਵੀ ਜਿਹੜਾ ਗਿਆਰਾਂ ਸੌ ਰੁਪਏ ਤੋਂ ਵੱਧ ਵਧਾਈ ਨਹੀਂ ਲੈ ਕੇ ਜਾ ਸਕਦਾ, ਤੇ ਭੰਡ ਪੰਜ ਸੌ ਰੁਪਏ ਬਸ। ਤੇ ਕਈ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਖੁਸਰੇ ਆਉਂਦੇ ਆ, ਚਲੋ ਕਈ ਦਸ ਦਸ ਵੀਹ ਵੀਹ ਹਜ਼ਾਰ ਤੇ ਅੜ ਕੇ ਖੜ ਜਾਂਦੇ ਆ, ਪਰ ਇਸ ਪਿੰਡ ਵਾਲਿਆਂ ਨੇ ਪਹਿਲੀ ਜਿਹੜੀ ਗੱਲ ਮੁਕਾ ਰੱਖੀ ਆ ਵੀ ਗਿਆਰਾਂ ਸੌ ਰੁਪਏ ਤੋਂ ਵੱਧ ਜਿਹੜਾ ਕਿਸੇ ਨੂੰ ਵੀ ਵਧਾਈ ਦੇਣੀ ਨਹੀਂ ਹੈਗੀ। ਤੇ ਪਿੰਡ ਦੇ ਇਕੱਲੇ ਇਕੱਲੇ ਵਿਅਕਤੀ ਨੂੰ ਇਹ ਸਾਰੀ ਗੱਲ ਦਾ ਪਤਾ ਹੈਗਾ। ਜੇ ਕੋਈ ਖੁਸਰੇ ਆਪਾਂ ਕਹਿ ਦਈਏ ਜਿੱਦ ਕਰਕੇ ਆ ਜ਼ਿਆਦੇ ਪੈਸੇ ਮੰਗਦੇ ਨੇ, ਤਾਂ ਪਿੰਡ ਵਾਲੇ ਕਹਿ ਦਿੰਦੇ ਆ ਵੀ ਸਾਡੀ ਜਿਹੜੀ ਪਿੰਡ ਦੀ ਪੰਚਾਇਤ ਨੇ ਰੋਕ ਲਾਈ ਹੋਈ ਹੈਗੀ। ਤਾਂ ਦੋਸਤੋ, ਪਿੰਡ ਦੇ ਵਿੱਚ ਕਰੋੜਾਂ ਰੁਪਏ ਦੀਆਂ ਕੋਠੀਆਂ ਬਣੀਆਂ ਹੋਈਆਂ ਨੇ, ਤੇ ਕੋਠੀਆਂ ਦੇ ਉੱਪਰ ਜਿੰਮ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਪਿੰਡ ਦੇ ਮੁੰਡੇ ਜਿੰਮ ਬਹੁਤ ਲਾਉਂਦੇ ਹੋਣੇ। ਆਲੀਸ਼ਾਨ ਕੋਠੀਆਂ ਦੇ ਉੱਪਰ ਜਿਹੜੇ ਜਿੰਮ ਵਾਲੇ ਸਮਾਰਕ ਵੀ ਬਣੇ ਹੋਏ ਨੇਗੇ। ਤੇ ਦੂਜੇ ਪਾਸੇ ਜਿਹੜਾ ਸ਼ੇਰ ਦੇਖ ਲਓ, ਤੇ ਅਲੱਗ-ਅਲੱਗ ਤਰੀਕੇ ਦੀਆਂ ਜਿਹੜੀਆਂ ਤੁਹਾਨੂੰ ਇਸ ਪਿੰਡ ਦੇ ਵਿੱਚ ਕੋਠੀਆਂ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੀਆਂ ਟੈਂਕੀਆਂ ਮਿਲਣਗੀਆਂ। ਕਿਸੇ ਦੇ ਉੱਪਰ ਜਿਹੜਾ ਸ਼ੇਰ ਖੜਾਇਆ ਹੋਇਆ, ਕਿਸੇ ਦੇ ਉੱਪਰ ਜਿਹੜਾ ਜਿੰਮ ਵਾਲਾ ਇੱਕ ਬਿਲਡਰ ਤੁਸੀਂ ਵੇਖ ਲਿਆ ਹੋਣਾ ਵੀ ਇੱਕ ਜਿਹੜਾ ਬੰਦੇ ਦੀ ਮੂਰਤ ਬਣਾਈ ਹੋਈ ਹੈ, ਜਿਹੜਾ ਉਹ ਜਿੰਮ ਆ ਜਿੰਮ ਦਾ ਡੰਬਲ ਆ ਜਿਹੜਾ ਉਹ ਚੱਕੀ ਖੜਿਆ ਹੈਗਾ। ਤਾਂ ਪਿੰਡ ਜਿਹੜਾ ਕਾਫੀ ਸੋਹਣਾ ਵੇਖਣ ਨੂੰ, ਤੇ ਪਿੰਡ ਦਾ ਨਾਮ ਦੱਸਦਾ ਮੈਂ, paddi sura singh ਇਸ ਪਿੰਡ ਦਾ ਨਾਮ ਹੈ। ਤੇ ਪਿੰਡ ਜਿਹੜਾ ਪੰਜਾਬ ਦਾ ਹੀ ਆ ਤੇ ਜ਼ਿਲ੍ਹੇ hoshairpur ਦੇ ਵਿੱਚ ਇਹ ਪਿੰਡ ਪੈਂਦਾ। ਤਹਿਸੀਲ ਹੈ ਜਿਹੜੀ ਇਸ ਪਿੰਡ ਨੂੰ, ਉਹ ਪੈਂਦੀ ਹੈ ਜੀ ਗੜ੍ਹ ਸ਼ੰਕਰ। ਕਾਫੀ ਸੋਹਣਾ ਤੇ ਖੂਬਸੂਰਤ ਪਿੰਡ ਜਿਹੜਾ ਬਣਿਆ ਹੋਇਆ ਹੈਗਾ। ਕੋਈ ਵੀ ਬੰਦਾ ਜਿਹੜਾ ਡੈਕ ਲਗਾ ਕੇ ਇੱਥੋਂ ਲੰਘ ਨਹੀਂ ਸਕਦਾ ਪਿੰਡ ਦੇ ਵਿੱਚੋਂ। ਆਪਾਂ ਵੇਖਦੇ ਹਾਂ ਵੀ ਡੈਕ ਦੇ ਕਰਕੇ ਜਿਹੜੇ ਟਰੈਕਟਰਾਂ ਦੇ ਡੈਕ ਵੱਜਦੇ ਨੇ, ਉਹਦੇ ਕਰਕੇ ਬਹੁਤ ਜਿਹੜੀ ਲੜਾਈ ਹੁੰਦੀ ਆ ਪਿੰਡਾਂ ਦੇ ਵਿੱਚ। ਕਾਫੀ ਜਗ੍ਹਾ ਤੇ ਤੁਸੀਂ ਵੇਖਿਆ ਹੋਣਾ ਵੀ ਵਿਵਾਦ ਇੰਨਾ ਕੁ ਵੀ ਵੱਧ ਗਿਆ ਸੀਗਾ ਵੀ ਇੱਕ ਦੂਜੇ ਨੂੰ ਜਿਹੜੀ ਮਾਰ ਮਾਰ ਵੀ ਦਿੱਤਾ ਸੀ ਇਹਨਾਂ ਕੁਝ ਲੋਕਾਂ ਨੇ, ਵੀ ਆਪਸ 'ਚ ਜਿਹੜੀ ਡੈਕ ਬੰਦ ਕਰਨ ਨੂੰ ਜਿਹੜਾ ਝਗੜਾ ਹੋਇਆ ਸੀ ਤਾਂ ਉਹ ਮੌਤ ਤੇ ਖਤਮ ਹੋਇਆ। ਪਰ ਇਸ ਪਿੰਡ ਵਾਲਿਆਂ ਨੇ ਜਿਹੜਾ ਸਾਰਾ ਉੱਕਾ ਬੁੱਕਾ ਮੁਕਾ ਰੱਖਿਆ ਵੀ ਕੋਈ ਵੀ ਬੰਦਾ ਜਿਹੜਾ ਪਿੰਡ ਦੇ ਵਿੱਚ ਡੈਕ ਲਾ ਕੇ ਨਹੀਂ ਆ ਸਕਦਾ। ਬਾਕੀ ਹੋਰ ਸਾਰੀਆਂ ਜਿਹੜੀਆਂ ਪਾਬੰਦੀਆਂ ਤੁਹਾਨੂੰ ਦਿਖਾਤੀਆਂ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਛੇਵੇਂ ਪਾਤਸ਼ਾਹੀ ਜੀ ਦੀ ਚਰਨ ਛੋਹ ਪ੍ਰਾਪਤ ਜਿਹੜਾ ਇਹ paddi sura singh ਪੰਜਾਬ ਦਾ ਬਹੁਤ ਸੋਹਣਾ ਪਿੰਡ ਬਣਿਆ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਵਧੀਆ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।